ਸਰਕਾਰੇ ਖਾਲਸਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਚੇਤਿਆਂ ਕਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰ ਲਈਏ। ਦੋਵੇਂ ਹੱਥ ਜੋੜ ਕੇ, ਸੀਸ ਨਿਭਾ ਕੇ, ਪਿਆਰ ਸਤਿਕਾਰ ਸਹਿਤ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਸੋਹਣਾ ਉਪਰਾਲਾ ਕੀਤਾ, ਸਮੁੱਚੇ ਹੀ ਪ੍ਰਬੰਧਕ ਜਨ ਵਧਾਈ ਦੇ ਪਾਤਰ ਨੇ। ਵਿਸ਼ੇਸ਼ ਤੌਰ ਤੇ ਜਿਹੜਾ ਇਹ ਉਪਰਾਲਾ ਹੈ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਅਤੇ ਪੁਕਾਰ ਫਾਊਂਡੇਸ਼ਨ, ਸਰਦਾਰ ਗੁਰਚਰਨ ਸਿੰਘ ਜੀ ਬੜਵੈਤ, ਗੁਰਵਿੰਦਰ ਸਿੰਘ ਜੀ ਸੈਣੀ, ਦਰਸ਼ਨ ਸਿੰਘ ਜੀ ਨਵਾਂ ਸ਼ਹਿਰ, ਮਦਨ ਗੋਪਾਲ ਸੈਣੀ ਜੀ, ਉਹਨਾਂ ਨੇ ਉਪਰਾਲਾ ਕੀਤਾ। ਤੇ ਗੁਰੂ ਪਿਆਰ ਵਾਲੇ ਅਸੀਂ ਵੀ ਆਏ ਆ, ਸਾਨੂੰ ਹੁਕਮ ਲਾਇਆ ਇੱਥੇ ਹਾਜ਼ਰੀ ਭਰਨ ਦਾ ਜਿਹੜਾ ਉਹ ਚੌਦਾਂ ਹਜ਼ਾਰੀ ਬੇਦੀ ਦਲ ਖਾਲਸਾ ਦੁਆਬੇ ਵਾਲੇ ਵੀਰ ਸਰਬਜੀਤ ਸਿੰਘ ਜੀ ਸੁੱਚੋਂ ਵਾਲਿਆਂ ਨੇ। ਤੇ ਵਿਸ਼ੇਸ਼ ਤੌਰ ਤੇ ਅੱਜ ਮਹਾਂਪੁਰਖਾਂ ਨੇ ਵੀ ਪਹੁੰਚਣਾ ਸੀ, ਊਨਾ ਸਾਹਿਬ ਵਾਲੇ ਮਹਾਂਪੁਰਖ ਸ਼੍ਰੀ ਹਜੂਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਉਹਨਾਂ ਨੇ ਵੀ ਆਉਣਾ ਸੀ, ਪਰ ਕਿਸੇ ਜ਼ਰੂਰੀ ਕਾਰਨ ਕਰਕੇ ਅੱਜ ਉਹ ਪਹੁੰਚ ਨਹੀਂ ਸਕੇ। ਜੇਕਰ ਮੈਂ ਬਹੁਤ ਵਿਸਥਾਰ ਵਿੱਚ ਜਾਵਾਂ, ਇੰਨਾ ਸਮਾਂ ਇਜਾਜ਼ਤ ਨਹੀਂ ਦਿੰਦਾ, ਸਮੇਂ ਦੀ ਨਜ਼ਾਕਤ ਨੂੰ ਸਮਝਣਾ ਚਾਹੀਦਾ। ਆਓ ਮੈਂ ਵਾਰ ਕਹਿਣ ਲੱਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਗੱਲ ਉਸ ਵੇਲੇ ਦੀ ਜਦੋਂ ਉਮਰ ਹੈ ਕੇਵਲ ਗਿਆਰਾਂ ਬਾਰਾਂ ਕੁ ਸਾਲਾਂ ਦੀ, ਪਿਤਾ ਮਹਾ ਸਿੰਘ ਚੜ੍ਹਾਈ ਕਰ ਗਏ ਤੇ ਜਿਹੜੇ ਬਾਕੀ ਹੋਰ ਸਰਦਾਰ ਸਨ, ਅੱਜ ਵੀ ਤੇ ਸਰਦਾਰਾਂ ਦੇ ਵਿੱਚ ਇਹ ਗੱਲ ਆਮ ਹੀ ਹੈ ਕਿ ਸਾਡੀ ਇੱਕ ਦੂਜੇ ਨਾਲ ਬਣਦੀ ਕੋਈ, ਲਾਗ ਡਾਟ ਬਹੁਤ ਹੈ, ਸਾਨੂੰ ਦੂਜੇ ਨਹੀਂ ਮਾਰ ਸਕੇ, ਅਸੀਂ ਤੋਪਾਂ ਤੋਂ, ਤੀਰਾਂ ਤੋਂ, ਤਲਵਾਰਾਂ ਤੋਂ ਨਹੀਂ ਹਾਰੇ। ਜਦੋਂ ਵੀ ਸਰਦਾਰ ਸਿੱਖ ਕੌਮ ਨੂੰ ਮਾਰ ਪਈ ਹੈ, ਆਪਣਿਆਂ ਦੇ ਹੱਥੀਂ। ਬਾਰਾਂ ਤੇਰਾਂ ਕੁ ਸਾਲਾਂ ਦੀ ਉਮਰ ਰਣਜੀਤ ਸਿੰਘ ਦੀ, ਤੇ ਜਿਹੜੇ ਬਾਕੀ ਮਿਸਲਾਂ ਦੇ ਸਰਦਾਰ ਤੇ ਕੁਝ ਹੋਰ ਸਰਮਾਏਦਾਰ ਰਈਸ, ਉਹਨਾਂ ਫੈਸਲਾ ਕਰ ਲਿਆ, ਕਹਿੰਦੇ ਵੀ ਹੁਣੇ ਇਹਨੂੰ ਖਤਮ ਕਰ ਦਿਓ, ਅਜੇ ਛੋਟੀ ਉਮਰ ਹੈ। ਪਹਿਲਾਂ ਇਹਦੇ ਦਾਦੇ ਚੜ੍ਹਤ ਸਿੰਘ ਨੇ ਸਾਨੂੰ ਵਕਤ ਪਾ ਕੇ ਰੱਖਿਆ, ਫਿਰ ਇਹਦੇ ਪਿਤਾ ਮਹਾ ਸਿੰਘ ਨੇ ਸਾਨੂੰ ਵਕਤ ਪਾ ਕੇ ਰੱਖਿਆ, ਇਹਨੂੰ ਹੁਣੇ ਖਤਮ ਕਰ ਦਿਓ ਬਚਪਨ ਵਿੱਚ ਹੀ, ਜੇਕਰ ਇਹ ਵੱਡਾ ਹੋ ਗਿਆ। ਉਹਨਾਂ ਨੂੰ ਵੀ ਖਾਸ ਤੌਰ ਤੇ ਹਦਾਇਤ ਕੀਤੀ, ਕਹਿੰਦੇ ਇਹਦੀ ਹਵਾ ਵੱਲ ਵੀ ਨਹੀਂ ਝਾਕਣਾ। ਬਾਬਾ ਸਾਹਿਬ ਸਿੰਘ ਕਹਿੰਦੇ ਇਸ ਰਣਜੀਤ ਸਿੰਘ ਦੀ ਹਵਾ ਵੱਲ ਵੀ ਨਹੀਂ ਝਾਕਣਾ, ਇਹਨੇ ਤੇ ਬਹੁਤ ਵੱਡਾ ਇਤਿਹਾਸ ਸਿਰਜਣਾ ਹੈ, ਇਹਨੇ ਤੇ ਬਹੁਤ ਵੱਡੇ ਕਾਰਨਾਮੇ ਕਰਨੇ ਆ, ਕਿਉਂਕਿ ਮਹਾਂਪੁਰਖ ਤੇ ਜਾਣਦੇ ਆ ਆਉਣ ਵਾਲੇ ਸਮੇਂ ਬਾਰੇ। ਹੁਣ ਆਖ ਦਿੱਤਾ, ਕਹਿੰਦੇ ਜੇਕਰ ਕੋਈ ਚਾਹੁੰਦਾ ਰਣਜੀਤ ਸਿੰਘ ਨੂੰ ਖਤਮ ਕਰਨਾ, ਪਹਿਲਾਂ ਸਾਹਿਬ ਸਿੰਘ ਨਾਲ ਟਾਕਰੇ ਕਰਨੇ ਪੈਣਗੇ। ਹੁਣ ਉਸ ਵੇਲੇ ਬਚਨ ਕੀਤੇ ਤੇ ਜਿਹੜੇ ਖਤਮ ਕਰਨਾ ਸਾਜ਼ਿਸ਼ਾਂ ਕਰਨ ਵਾਲੇ ਸਨ, ਇਹ ਕੁਝ ਸਮੇਂ ਲਈ ਰੁਕ ਗਏ। ਹੁਣ ਸਮਾਂ ਬਤੀਤ ਹੁੰਦਾ ਗਿਆ, ਬਾਕੀ ਵੀ ਰਿਸ਼ਤੇਦਾਰ ਗਏ ਤੇ ਬਾਬਾ ਸਾਹਿਬ ਸਿੰਘ ਜੀ ਵੀ, ਉਹਨਾਂ ਨੇ ਵੀ ਗੁਰੂ ਪਿਆਰ ਵਾਲਿਓ ਫਿਰ ਇਜਾਜ਼ਤ ਲਈ ਰਾਜਕੌਰ ਜੀਆਂ ਤੋਂ ਤੇ ਗਾਂਹ ਗੁਜਰਾਂਵਾਲੇ ਦੀ ਧਰਤੀ ਤੋਂ ਗਾਂਹ ਰਾਮਨਗਰ ਦੀ ਧਰਤੀ ਤੇ ਚਲੇ ਜਾਂਦੇ। ਰਾਮਨਗਰ ਦੀ ਧਰਤੀ ਤੇ ਜਾ ਕੇ ਟਿਕਾਣਾ ਕਰਦੇ ਆ ਤੇ ਇਧਰ ਰਾਜਕੌਰ ਨੂੰ ਪਤਾ ਲੱਗਦਾ ਵੀ ਬਾਬਾ ਜੀ ਦੇ ਡਰ ਤੋਂ ਹੀ ਜਿਹੜੇ ਬਾਕੀ ਮਿਸਲਾਂ ਦੇ ਸਰਦਾਰ ਜਾਂ ਰਈਸ ਸਨ ਉਹ ਰੁਕੇ ਹੋਏ ਸਨ, ਉਹ ਹੁਣ ਫੇਰ ਹੱਲਾ ਕਰ ਸਕਦੇ। ਤੇ ਮਾਤਾ ਰਾਜ ਕੌਰ ਆਪਣੇ ਪੁੱਤ ਨੂੰ ਨਾਲ ਲੈ ਕੇ ਰਾਮਨਗਰ ਦੀ ਧਰਤੀ ਤੇ ਪਹੁੰਚ ਗਈ। ਬਾਬਾ ਜੀ ਅਜੇ ਬਿਪਤਾ ਟਲੀ ਨਹੀਂ, ਅਜੇ ਵਿਰੋਧੀ ਖਤਮ ਕਰਨ ਨੂੰ ਫਿਰਦੇ ਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਡਰਨਾ ਨਹੀਂ, ਇੱਥੇ ਹੀ ਰਹੋ ਮੇਰੇ ਕੋਲ। ਤੇ ਉੱਥੇ ਰਹਿ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਬਾਬਾ ਜੀਆਂ ਦੀ ਸੰਗਤ ਕੀਤੀ, ਸ਼ਸਤਰਾਂ ਦੇ ਉੱਥੇ ਅਭਿਆਸ ਕਰਦਾ ਰਿਹਾ ਸ਼ੇਰੇ ਪੰਜਾਬ ਬਚਪਨ ਵਿੱਚ ਹੀ। ਤੇ ਗੁਰੂ ਪਿਆਰ ਵਾਲੇ ਇੱਕ ਬੇਨਤੀ ਕਰਦਾ ਜਾਵਾਂ, ਅੱਜ ਬਹੁਤ ਸੋਹਣਾ ਇਹ ਵਿਰਾਸਤੀ ਮੇਲਾ, ਬਹੁਤ ਸੋਹਣਾ ਪ੍ਰੋਗਰਾਮ, ਪ੍ਰਬੰਧਕ ਜਨਾਂ ਨੇ ਬੜਾ ਚੰਗਾ ਉਪਰਾਲਾ ਕੀਤਾ ਹੈ। ਪਰ ਜਿਸ ਵੇਲੇ ਇੱਥੇ ਸੰਧੀ ਹੋਈ ਸੀ ਨਾ, ਸੰਧੀ ਦੀਆਂ ਸ਼ਰਤਾਂ ਤੋਂ ਬਾਅਦ ਫਿਰ ਇੱਥੇ ਖਾਲਸੇ ਨੇ ਆਪਣੇ ਸ਼ਸਤਰਾਂ ਦੇ ਜੌਹਰ ਵਿਖਾਏ ਸੀ। ਤੇ ਉਸ ਵੇਲੇ ਹਰੀ ਸਿੰਘ ਨਲੂਏ ਨੇ ਜਦੋਂ ਤੇਗ ਘੁਮਾਈ ਸੀ ਨਾ, ਤੇ ਜਿਹੜੀਆਂ ਗੋਲੀਆਂ ਆਈਆਂ ਸੀ ਵੇਖਣ ਵਾਸਤੇ, ਕਹਿੰਦੇ ਕੁਰਸੀਆਂ ਤੋਂ ਬੁੜਕ ਬੁੜਕ ਕੇ ਗਿਰਦੀਆਂ ਸਨ। ਕੇਵਲ ਕਾਨਫਰੰਸ ਤੱਕ ਹੀ ਸੀਮਤ ਨਾ ਰਹਿ ਜਾਇਓ, ਕੇਵਲ ਗੱਲਾਂ ਤੱਕ ਹੀ ਸੀਮਤ ਨਾ ਰਹਿ ਜਾਇਓ। ਗੁਰੂ ਪਿਆਰ ਵਾਲੇ, ਅੱਜ ਗੱਲ ਕਰਦੇ ਹਾਂ ਅਕਾਲੀ ਫੂਲਾ ਸਿੰਘ ਦੀ, ਅੱਜ ਗੱਲ ਕਰਦੇ ਹਾਂ ਹਰੀ ਸਿੰਘ ਨਲੂਏ ਦੀ, ਅੱਜ ਗੱਲ ਕਰਦੇ ਹਾਂ ਸ਼ਾਮ ਸਿੰਘ ਅਟਾਰੀ ਦੀ। ਪਰ ਉਹਨਾਂ ਵਰਗੇ ਸੂਰਮੇ ਅੱਜ ਸਾਡੀ ਕੌਮ ਕੋਲ ਕਿਉਂ ਨਹੀਂ? ਉਹਨਾਂ ਵਰਗੇ ਜੁਝਾਰੂ ਅੱਜ ਸਾਡੀ ਕੌਮ ਕੋਲ ਕਿਉਂ ਨਹੀਂ? ਉਹਨਾਂ ਵਰਗੇ ਸ਼ਸਤਰ ਵਾਹੁਣ ਵਾਲੇ ਸਾਡੀ ਕੌਮ ਕੋਲ ਅੱਜ ਕਿਉਂ ਨਹੀਂ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਕਹਿੰਦੇ ਇੱਕ ਵਾਰ ਅੰਗਰੇਜ਼ਾਂ ਨੇ ਐਲਾਨ ਕੀਤਾ, ਕਹਿੰਦੇ ਵੀ ਪੰਜਾਬੀਆਂ ਨੇ ਘਰਾਂ ਵਿੱਚ ਸ਼ਸਤਰ ਨਹੀਂ ਰੱਖਣੇ। ਸਿਕਲੀਗਰ ਵੀਰ ਵੀ ਬੋਲ ਕੇ ਗਏ, ਐਲਾਨ ਕੀਤਾ, ਕਹਿੰਦੇ ਅੱਜ ਤੋਂ ਬਾਅਦ ਕੋਈ ਆਪਣੇ ਘਰਾਂ ਵਿੱਚ ਸ਼ਸਤਰ ਨਾ ਰੱਖੋ, ਸ਼ਸਤਰ ਜਮ੍ਹਾਂ ਕਰਵਾ ਦਿਓ। ਹੁਣ ਸਰਕਾਰੀ ਐਲਾਨ ਸੀ, ਸਖਤਾਈ ਹੋਈ ਤੇ ਸ਼ਸਤਰ ਜਮ੍ਹਾਂ ਕਰਵਾਉਣੇ ਪਏ। ਤੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਜੁਝਾਰੂ ਸਨ ਨਾ, ਉਹ ਨਾਲੇ ਤੇ ਸ਼ਸਤਰ ਜਮ੍ਹਾਂ ਕਰਾਉਂਦੇ ਸਨ, ਨਾਲੇ ਰੋ ਰਹੇ ਸਨ। ਕਹਿੰਦੇ ਸ਼ੇਰੇ ਪੰਜਾਬ ਉਸ ਦਿਨ ਨਹੀਂ ਮੁੱਕਿਆ ਜਿਸ ਦਿਨ ਉਹਨੂੰ ਚਿਖਾ ਵਿੱਚ ਰੱਖ ਕੇ ਅੱਗ ਲਾਈ ਗਈ। ਸ਼ੇਰੇ ਪੰਜਾਬ ਅੱਜ ਮੋਇਆ ਜਦੋਂ ਸਾਨੂੰ ਸ਼ਸਤਰਾਂ ਤੋਂ ਤੋੜ ਦਿੱਤਾ ਗਿਆ। ਆ ਵੇਖੋ, ਬਾਰਾਂ ਸਾਲ ਦੀ ਉਮਰ ਤੇ ਸ਼ੇਰੇ ਪੰਜਾਬ ਹੁਣ ਬਾਬਾ ਸਾਹਿਬ ਸਿੰਘ ਜੀਆਂ ਕੋਲ ਰਾਮਨਗਰ ਦੀ ਧਰਤੀ ਤੇ ਰਹਿ ਕੇ ਇੱਥੇ ਸ਼ਸਤਰਾਂ ਦਾ ਅਭਿਆਸ ਕਰਦਾ ਹੈ। ਬਾਬਾ ਜੀਆਂ ਨੇ ਆਪਣੇ ਗਾਤਰੇ ਦੀ ਤੇਗ ਦਿੱਤੀ ਹੋਈ ਹੈ। ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਕਲਾ ਸਿੱਖੇ ਤੇ ਉਹਨੂੰ ਅਜਮਾਉਂਦਾ ਜ਼ਰੂਰ ਹੈ। ਅੱਜ ਤੇ ਗੁਰੂ ਪਿਆਰ ਵਾਲੇ ਉਹ ਸ਼ਸਤਰਾਂ ਤੋਂ ਬੱਚਿਆਂ ਨੂੰ ਬਹੁਤ ਦੂਰ ਕਰ ਦਿੱਤਾ। ਕੋਈ ਬੱਚਾ ਕਹੇ ਵੀ ਮੈਂ ਗੱਤਕਾ ਸਿੱਖਣਾ, ਕਹਿੰਦੇ ਨਾ ਜੀ ਇਹਨੂੰ ਨਾ ਪਾ ਦਿਓ, ਇਹ ਰਾਹ ਦੇ ਉੱਤੇ ਵੱਡਾ ਹੋਇਆ ਹਿੰਸਕ ਹੋ ਜਾਏਗਾ, ਲੜੇਗਾ ਭਿੜੇਗਾ, ਸਿਰ ਪਾੜ ਕੇ ਆ ਜਾਏਗਾ, ਕਿਸੇ ਨੂੰ ਮਾਰ ਦੇਗਾ, ਬਿਪਤਾ ਛੇੜ ਦੇਗਾ। ਪਰ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਰਾਜ ਭਾਗ ਦੇ ਮਾਲਕ ਉਹ ਲੋਕ ਨਹੀਂ ਬਣੇ ਜਿਹੜੇ ਸ਼ਸਤਰਾਂ ਤੋਂ ਦੂਰ ਰਹੇ ਆ। ਰਾਜ ਭਾਗ ਦੇ ਮਾਲਕ ਉਹੀਓ ਬਣੇ ਆ ਜਿਹੜੇ ਸ਼ਸਤਰਾਂ ਨੂੰ ਪ੍ਰੇਮ ਕਰਦੇ ਨੇ, ਜਿਹੜੇ ਸ਼ਸਤਰਾਂ ਨਾਲ ਜੁੜੇ ਹੋਏ ਨੇ। ਤੇ ਇੱਥੇ ਹੁਣ ਰਾਮਨਗਰ ਦੀ ਧਰਤੀ ਧਰਤੀ ਤੇ ਸ਼ਸਤਰਾਂ ਦਾ ਅਭਿਆਸ ਕਰਦਾ ਹੈ ਰਣਜੀਤ ਸਿੰਘ, ਬਾਰਾਂ ਤੇਰਾਂ ਸਾਲਾਂ ਦੀ ਉਮਰ, ਤੇ ਗੁਰੂ ਪਿਆਰ ਵਾਲੇ ਇੱਕ ਦਿਨ ਸ਼ਿਕਾਰ ਨੂੰ ਚੜ੍ਹਿਆ। ਜੇਕਰ ਇਹ ਵੀ ਮਿਲਦਾ ਵੀ ਇਹਦੀ ਸੂਹ ਬਾਕੀ ਸਰਦਾਰਾਂ ਨੂੰ ਮਿਲ ਗਈ ਸੀ, ਤੇ ਉਹਨਾਂ ਨੇ ਰਣਜੀਤ ਸਿੰਘ ਨੂੰ ਮਾਰਨ ਦੇ ਲਈ ਫਿਰ ਹਸ਼ਮਤ ਖਾਂ ਚੱਠੇ ਨੂੰ ਭੇਜਿਆ। ਹਸ਼ਮਤ ਖਾਂ ਚੱਠਾ ਰਣਜੀਤ ਸਿੰਘ ਤੋਂ ਤਿੰਨ ਗੁਣਾ ਵੱਡੀ ਉਮਰ ਦਾ, ਤਕੜੇ ਲੰਮੇ ਚੌੜੇ ਜੁੱਸੇ ਵਾਲਾ, ਇਹ ਵੀ ਜੰਗਲ ਵਿੱਚ ਆਇਆ ਹੋਇਆ ਸ਼ਿਕਾਰ ਖੇਡਣ ਦੇ ਲਈ। ਤੇ ਇੱਧਰ ਰਣਜੀਤ ਸਿੰਘ ਤੇਰਾਂ ਕੁ ਸਾਲਾਂ, ਬਾਰਾਂ ਤੇਰਾਂ ਕੁ ਸਾਲਾਂ ਦੀ ਉਮਰ, ਜੰਗਲ ਵਿੱਚ ਸ਼ਿਕਾਰ ਖੇਡਣ ਲਈ ਗਿਆ ਤੇ ਹਸ਼ਮਤ ਖਾਂ ਚੱਠੇ ਦੀ ਨਿਗਾਹ ਪੈ ਗਈ। ਉਹਨੇ ਪਹਿਚਾਣ ਲਿਆ ਵੀ ਇਹ ਚੜ੍ਹਤ ਸਿੰਘ ਦਾ ਪੋਤਰਾ, ਮਹਾ ਸਿੰਘ ਦਾ ਪੋਤਾ ਹੈ। ਉਹ ਆਖਣ ਲੱਗਾ, ਮੌਕਾ ਬਣ ਗਿਆ, ਸਬੱਬ ਬਣ ਗਿਆ, ਅੱਜ ਇਹਨੂੰ ਜਿਉਂਦਾ ਕੋਈ ਨਹੀਂ ਜਾਣ ਦੇਣਾ। ਕਹਿੰਦੇ ਉਹਨੇ ਆਪਣੀ ਬੰਦੂਕ ਵਿੱਚੋਂ ਫਿਰ ਗੋਲੀ ਦਾਗ ਦਿੱਤੀ ਸ਼ੇਰੇ ਪੰਜਾਬ ਵੱਲ ਨਿਸ਼ਾਨਾ ਸੇਧ ਕੇ। ਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼, ਉਹ ਗੋਲੀ ਸ਼ੇਰੇ ਪੰਜਾਬ ਨੂੰ ਨਾ ਲੱਗੀ, ਉਹ ਜਾ ਕੇ ਸ਼ੇਰੇ ਪੰਜਾਬ ਜਿਹੜੀ ਘੋੜੀ ਤੇ ਸਵਾਰ ਹੋਇਆ ਸੀ ਨਾ, ਉਹ ਘੋੜੀ ਨੂੰ ਲੱਗੀ। ਤੇ ਗੁਰੂ ਪਿਆਰ ਵਾਲਿਓ, ਘੋੜੀ ਡਿੱਗੀ ਧਰਤੀ ਉੱਤੇ ਤੇ ਬਾਰਾਂ ਸਾਲਾਂ ਦੀ ਉਮਰ ਵਿੱਚ ਸ਼ੇਰੇ ਪੰਜਾਬ ਜਿਹਨੇ ਬਣਨਾ ਰਣਜੀਤ ਸਿੰਘ, ਉਹਨੇ ਆਪਣੇ ਗਾਤਰੇ ਦੀ ਤੇਗ ਧੂ ਲਈ ਤੇ ਹਸ਼ਮਤ ਖਾਨ ਨੂੰ ਵੇਖ ਕੇ ਸਾਹਮਣੇ ਉਸੇ ਵੇਲੇ ਪੜ੍ਹੀ ਹੈ ਬੀਰ ਰਸ ਦੀ ਬਾਣੀ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਵੇਖੋ, ਜਿਹਨੇ ਰਾਜ ਭਾਗ ਦਾ ਮਾਲਕ ਬਣਨਾ, ਸਿਆਣੇ ਕਹਿੰਦੇ ਆ ਹੋਣ ਹਾਣ ਵਿਦਵਾਨ ਲੋਕਾਂ ਦੇ ਲੱਛਣ ਪੰਘੂੜੇ ਵਿੱਚ ਹੀ ਦਿਖਣ ਲੱਗ ਪੈਂਦੇ ਆ। ਤੇ ਬਾਰਾਂ ਸਾਲਾਂ ਦੀ ਉਮਰ ਵਿੱਚ ਕਰਕੇ ਤੇਗ ਦਾ ਵਾਰ ਹਸ਼ਮਤ ਖਾਨ ਚੱਠੇ ਦਾ ਸਿਰ ਲਾਉ ਸਿਰ ਲਾਉਂਦਾ ਸ਼ੇਰੇ ਪੰਜਾਬ ਰਣਜੀਤ ਸਿੰਘ ਬਲਬਲਾ ਵਾਹ ਕੈਸੇ ਪੁੱਛਣ ਲੱਗੇ, ਕਹਿੰਦੇ ਕਹਿੰਦੇ ਜੀ ਟੱਕਰ ਗਿਆ ਸੀ, ਪਹਿਲਾਂ ਵਾਰ ਕੀਤਾ ਇਹਨੇ, ਗੋਲੀ ਚਲਾਈ ਤੇ ਬਚਾ ਲਿਆ ਅਕਾਲ ਪੁਰਖ ਨੇ। ਬਾਬਾ ਸਾਹਿਬ ਸਿੰਘ ਜੀ ਨੇ ਬੜਾ ਪਿਆਰ ਦਿੱਤਾ। ਇੱਥੋਂ ਦੀ ਹੀ ਇੱਕ ਹੋਰ ਘਟਨਾ ਦਾ ਜ਼ਿਕਰ, ਦੋ ਚਾਰ ਕੁ ਮਿੰਟਾਂ ਦਾ ਸਮਾਂ ਬਾਕੀ ਹੈ, ਮੈਂ ਜਲਦੀ ਦੇ ਨਾਲ ਸੰਗਤ ਨਾਲ ਸਾਂਝ ਪਾ ਕੇ ਪ੍ਰੋਗਰਾਮ ਦੀ ਸਮਾਪਤੀ ਕਰ ਜਾਣੀ। ਫਿਰ ਇੱਥੇ ਹੁਣ ਕੁਝ ਸਮਾਂ ਹੋਰ ਰਣਜੀਤ ਸਿੰਘ ਬਾਬਾ ਸਾਹਿਬ ਸਿੰਘ ਜੀਆਂ ਦੇ ਕੋਲ ਰਾਮਨਗਰ ਦੀ ਧਰਤੀ ਤੇ ਟਿਕਾਣਾ ਕਰਦਾ। ਮਾਤਾ ਰਾਜ ਕੌਰ ਵੀ ਇੱਥੇ ਹੀ ਰਹਿੰਦੇ ਨੇ। ਮਾਤਾ ਰਾਜ ਕੌਰ ਨੇ ਇੱਕ ਦਿਨ ਫੇਰ ਆਖਿਆ, ਬਾਬਾ ਜੀ ਤੁਸੀਂ ਜਿੰਨਾ ਚਿਰ ਇੱਥੇ ਹੋ, ਤੁਹਾਡੇ ਕੋਲ ਅਸੀਂ ਜਿੰਨਾ ਚਿਰ ਹਾਂ ਮਹਿਫੂਜ਼ ਹਾਂ, ਤੇ ਜਦੋਂ ਤੁਸੀਂ ਚਲੇ ਗਏ ਜਾਂ ਸਾਨੂੰ ਗੁਜਰਾਂਵਾਲੇ ਵਾਪਸ ਜਾਣਾ ਪੈ ਗਿਆ, ਹੋ ਸਕਦਾ ਹੈ ਜਿਹੜੇ ਵਿਰੋਧੀ ਆ ਉਹ ਫੇਰ ਰਣਜੀਤ ਸਿੰਘ ਨੂੰ ਮਾਰਨ ਦਾ ਯਤਨ ਕਰੇ। ਬਾਬਾ ਜੀ ਆਖਣ ਲੱਗੇ, ਕਹਿੰਦੇ ਨਹੀਂ ਘਬਰਾਣਾ, ਇਹਦਾ ਤੇ ਰਾਖਾ ਅਕਾਲ ਪੁਰਖ ਹੈ, ਇਹਨੇ ਤੇ ਬਹੁਤ ਵੱਡੇ ਵੱਡੇ ਕਾਰਜ ਕਰਨੇ ਆ, ਤੇ ਤੈਨੂੰ ਅੱਜ ਜ਼ੁਬਾਨ ਦੇਣਾ ਵੀ ਇਹਨੂੰ ਆਪਣੇ ਪੁੱਤ ਵਾਂਗ ਮੈਂ ਬਚਾ ਕੇ ਰੱਖਾਂ, ਪੁੱਤ ਵਾਂਗ ਪਾਲ। ਇੱਥੋਂ ਦਾ ਹੀ ਜੇਕਰ ਰਾਮਨਗਰ ਦਾ ਕਹਿੰਦੇ ਇੱਕ ਦਿਨ ਇਹ ਰਹੀਸ ਆ, ਇਹ ਬਾਕੀ ਮਿਸਲਾਂ ਦੇ ਸਰਦਾਰ ਆ, ਜਿਨ੍ਹਾਂ ਨੂੰ ਚੁੱਭਦਾ ਸੀ ਰਣਜੀਤ ਸਿੰਘ, ਇਕੱਠੇ ਹੋ ਕੇ ਰਾਮਨਗਰ ਦੀ ਧਰਤੀ ਤੇ ਬਾਬਾ ਜੀ ਕੋਲ ਹੀ ਚਲੇ। ਤੇ ਇਹਨਾਂ ਨੂੰ ਆਉਂਦਿਆਂ ਵੇਖਿਆ ਰਣਜੀਤ ਸਿੰਘ ਨੇ, ਹੁਣ ਬਾਰਾਂ ਤੇਰਾਂ ਸਾਲਾਂ ਦੀ ਉਮਰ ਹੈ, ਭਾਵੇਂ ਹਸ਼ਮਤ ਖਾਨ ਚੱਠੇ ਦਾ ਸਿਰ ਲਾਹ ਲਿਆ ਆ, ਪਰ ਆਪਣੇ ਹੀ ਸਰਦਾਰਾਂ ਨੂੰ ਆਉਂਦਿਆਂ ਵੇਖ ਕਹਿੰਦੇ ਉਸ ਦਿਨ ਡਰ ਗਿਆ ਸੀ। ਤੇ ਜਾ ਕੇ ਨਾ ਜਿਹੜੇ ਪਲੰਘੇ ਉੱਤੇ ਬਾਬਾ ਜੀ ਬੈਠਦੇ ਸਨ, ਹੁਣ ਬੱਚਾ ਉਹ ਪਲੰਘੇ ਦੇ ਥੱਲੇ ਲੁਕ ਗਿਆ। ਤੇ ਉਹ ਜਿਹੜੇ ਮਿਸਲਾਂ ਦੇ ਸਰਦਾਰ ਉਹ ਆਏ ਬਾਬਾ ਜੀ ਕੋਲ, ਆ ਕੇ ਪ੍ਰੇਮ ਨਾਲ ਪਿਆਰ ਨਾਲ ਨਮਸਕਾਰ ਕੀਤੀ, ਗੱਲਾਂ ਬਾਤਾਂ ਕੀਤੀਆਂ। ਤੇ ਬਾਬਾ ਜੀ ਨੇ ਫੇਰ ਸਮਝਾਇਆ, ਕਹਿੰਦੇ ਵੀ ਇਹ ਕੰਮ ਨਹੀਂ ਕਰਨਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ। ਉਹ ਆਖਣ ਲੱਗੇ ਕੁਝ ਸਮਾਂ ਪਾ ਕੇ, ਪਹਿਲਾਂ ਤੇ ਪਿਆਰ ਨਾਲ ਬਾਬਾ ਜੀ ਸਮਝਾਉਂਦੇ ਰਹੇ, ਪਰ ਕੁਝ ਸਮਾਂ ਪਾ ਕੇ ਉਹਨਾਂ ਨੇ ਆਖ ਦਿੱਤਾ, ਕਹਿੰਦੇ ਜੀ ਤੁਸੀਂ ਕੌਣ ਹੁੰਦੇ ਹੋ ਵਿੱਚ ਪੈਣ ਵਾਲੇ? ਅੱਜ ਦੁਸ਼ਮਣ ਸਾਡੇ ਹੱਥ ਆਇਆ ਹੋਇਆ, ਅਜੇ ਬਚਪਨ ਵਿੱਚ ਹੀ ਇਹ ਜਵਾਨ ਹੋ ਗਿਆ, ਸਾਨੂੰ ਤੰਗ ਕਰੇਗਾ, ਅਸੀਂ ਤੇ ਹੁਣੇ ਮੁਕਾਉਣਾ। ਕਹਿੰਦੇ ਉਸ ਵੇਲੇ ਬਾਬਾ ਜੀ ਨੇ ਫਿਰ ਪਲੰਘੇ ਦੇ ਥੱਲੋਂ ਨਾ ਫੜ ਕੇ ਰਣਜੀਤ ਸਿੰਘ ਨੂੰ ਬਾਹਰ ਕੱਢਿਆ, ਆਖਿਆ ਬਚਨ ਕੀਤੇ, ਉਹ ਕਹਿੰਦੇ ਤੂੰ ਇੰਜ ਨਹੀਂ ਡਰਨਾ, ਤੇਰੇ ਅੱਗੇ ਤੇ ਦੁਨੀਆ ਝੁਕਿਆ ਕਰੇ। ਤੇ ਉਹ ਮਿਸਲਾਂ ਦੇ ਸਰਦਾਰਾਂ ਨੂੰ ਸੰਬੋਧਨ ਹੋ ਕੇ ਬਾਬਾ ਜੀ ਕੁਝ ਭਵਿੱਖਤ ਵਾਕ ਕਹਿੰਦੇ ਆ। ਮੈਂ ਬਹੁਤਾ ਵਿਸਤਾਰ ਵਿੱਚ ਤਾਂ ਨਹੀਂ ਜਾ ਰਿਹਾ, ਸਮਾਂ ਸਮਾਪਤੀ ਦਾ ਹੋ ਚੱਲਿਆ। ਭਵਿੱਖਤ ਵਾਕ ਕੀ ਕਹਿਣ ਲੱਗੇ ਆ? ਕਹਿੰਦੇ ਆਪਣੇ ਗਲ ਵਿੱਚੋਂ ਸੋਨੇ ਦਾ ਕੈਂਠਾ ਬਾਬਾ ਸਾਹਿਬ ਸਿੰਘ ਜੀ ਨੇ ਲਾਹਿਆ ਤੇ ਰਣਜੀਤ ਸਿੰਘ ਦੇ ਗਲ ਵਿੱਚ ਪਾ ਦਿੱਤਾ। ਨਾਲ ਹੀ ਬਚਨ ਕੀਤਾ ਉਹਨਾਂ ਮਿਸਲਾਂ ਦੇ ਸਰਦਾਰਾਂ ਨੂੰ, ਉਹ ਕਹਿੰਦੇ ਤੁਸੀਂ ਇਹਨੂੰ ਮਾਰਨਾ ਚਾਹੁੰਦੇ ਹੋ, ਉਹ ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਇਹਦੇ ਦਰ ਤੇ ਆ ਕੇ ਨੌਕਰੀ ਲੱਭਿਆ, ਇਹਦੀ ਚਾਕਰੀ ਕਰਨ ਲਈ ਉਹ ਇਹਦੇ ਤਰਲੇ ਲਿਆ ਕਰਨਗੇ, ਇਹਨੇ ਤੇ ਬਹੁਤ ਵੱਡੇ ਕਾਰਜ ਕਰਨੇ ਆ। ਆਖਣ ਲੱਗੇ, ਕਹਿੰਦੇ ਅੱਜ ਮੈਂ ਸਾਰੇ ਗਹਿਣੇ ਭੰਨ ਕੇ ਇੱਕ ਹੰਸ ਕਢਾਇਆ ਹੈ। ਆਉਣ ਵਾਲੇ ਸਮੇਂ ਬਾਰੇ, ਰਣਜੀਤ ਸਿੰਘ ਬਾਰੇ ਬਾਬਾ ਸਾਹਿਬ ਸਿੰਘ ਜੀ ਉਸ ਵੇਲੇ ਭਵਿੱਖ ਵਾਕ ਕਹਿੰਦੇ ਆ। ਕੀ ਕਹਿੰਦੇ ਆ ਗੁਰੂ ਪਿਆਰ ਵਾਲਿਓ? ਆਓ ਕਵਿਤਾ ਸਰਵਣ ਕਰੋ। ਬਾਬਾ ਸਾਹਿਬ ਸਿੰਘ ਬੋਲੇ ਗਰਜ ਕੇ ਵਿੱਚ ਜੋਸ਼ ਦੇ ਆ ਕੇ, ਸਖਤ ਤਾੜਨਾ ਕੀਤੀ ਵੈਰੀ ਨੂੰ ਸਾਰੀ ਗੱਲ ਸਮਝਾ ਕੇ, ਮਾਰਨਾ ਚਾਹੁੰਦੇ ਤੁਸੀਂ ਇਸ ਨੂੰ, ਪਰ ਇਹ ਨਾ ਮਾਰਿਆ ਜਾਵੇਗਾ, ਸਿੱਖ ਰਾਜ ਦੇ ਝੰਡੇ ਉੱਚੇ ਜੱਗ ਦੇ ਵਿੱਚ ਲਹਿਰਾਵੇਗਾ। ਸ਼ੇਰੇ ਪੰਜਾਬ ਰਣਜੀਤ ਸਿੰਘ ਇਹ ਮਹਾਰਾਜਾ ਅਖਵਾਵੇ। ਖਾਲਸਾ ਪੰਥ ਸਾਜਣ ਤੋਂ ਇੱਕ ਸੌ ਇੱਕ ਸਾਲ ਬਾਅਦ ਖਾਲਸੇ ਦੇ ਕੀਤੇ ਹੋਏ ਕਾਰਨਾਮਿਆਂ ਸਦਕਾ, ਸਿਰਜੇ ਹੋਏ ਇਤਿਹਾਸ ਦੇ ਸਦਕਾ, ਘਾਲਣੀ ਹੋਈ ਘਾਲਾਂ ਦੇ ਘਾਲੀ ਹੋਈ ਘਾਲਣਾ ਦੇ ਸਦਕਾ ਫਿਰ ਗੁਰੂ ਪਿਆਰ ਵਾਲੇ ਰਾਜ ਭਾਗ ਦੇ ਮਾਲਕ ਸਿੱਖ ਬਣਦੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ। ਉਹਨਾਂ ਦੀ ਤਾਜ ਪੋਸ਼ੀ ਵੀ ਬਾਬਾ ਸਾਹਿਬ ਸਿੰਘ ਜੀ ਜਾ ਕੇ ਆਪ ਕਰਦੇ, ਉਹਨਾਂ ਨੂੰ ਮਹਾਰਾਜੇ ਦਾ ਲਕਬ ਵੀ ਦਿੰਦੇ ਨੇ। ਸ਼ੇਰ ਕਹਿ ਕੇ ਮੈਂ ਪ੍ਰੋਗਰਾਮ ਦੀ ਸਮਾਪਤੀ ਕਰ ਜਾਣੀ ਹੈ। ਸ਼ਾਇਰ ਕਹਿੰਦਾ, ਸਾਇਆ ਪਿਤਾ ਦਾ ਉੱਠਿਆ, ਸਾਇਆ ਪਿਤਾ ਦਾ ਉੱਠਿਆ ਰਣਜੀਤ ਸਿਰ ਤੋਂ, ਜਾ ਕੇ ਸਿਰ ਤੇ ਹੱਥ ਟਿਕਾਇਆ ਬਾਬੇ। ਬਾਬਾ ਸਾਹਿਬ ਸਿੰਘ ਜੀ, ਸਾਇਆ ਪਿਤਾ ਦਾ ਉੱਠਿਆ ਰਣਜੀਤ ਸਿਰ ਤੋਂ, ਜਾ ਕੇ ਸਿਰ ਤੇ ਹੱਥ ਟਿਕਾਇਆ ਬਾਬੇ। ਸ਼ੁਕਰ ਚੱਕੀਆ ਮਿਸਲ ਦੀ ਬਖਸ਼ ਸਰਦਾਰੀ, ਰਣਜੀਤ ਸਿੰਘ ਨੂੰ ਆਪ ਵਡਿਆਇਆ ਬਾਬੇ। ਜਿੱਤਿਆ ਤਖਤ ਲਾਹੌਰ ਦਾ ਰਣਜੀਤ ਸਿੰਘ ਨੇ ਜਦ ਜਾ ਕੇ ਆਪ ਫਿਰ ਹੌਸਲਾ ਵਧਾਇਆ ਬਾਬੇ। ਰਣਜੀਤ ਸਿੰਘ ਨੂੰ ਮਹਾਰਾਜੇ ਦਾ ਲਕਬ ਦੇ ਕੇ ਤਖਤ ਉੱਤੇ ਫਿਰ ਆਪ ਬਿਠਾਇਆ ਬਾਬੇ। ਉਹ ਖਾਲਸਾ ਰਾਜ ਦੀਆਂ ਧੁੰਮਾਂ ਨੇ ਅੱਜ ਜੱਗ ਅੰਦਰ। ਅੱਜ ਕਹਿੰਦੇ ਸ਼ਾਸਕ ਬੜੇ ਹੋਏ ਆ, ਪਰ ਇੱਕ ਨੰਬਰ ਦਾ ਜਿਹੜਾ ਸ਼ਾਸਕ ਅੱਜ ਤੱਕ ਦਾ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਖਾਲਸਾ ਰਾਜ ਦੀਆਂ ਧੁੰਮਾਂ ਨੇ ਜੱਗ ਅੰਦਰ ਨਿਸ਼ਾਨ ਕੇਸਰੀ ਉੱਚਾ ਝੁਲਾ ਗਿਆ ਜੋ ਰਣਜੀਤ ਸਿੰਘ ਤੇ ਮਿਹਰ ਸੀ ਬਾਬਾ ਸਾਹਿਬ ਸਿੰਘ ਦੀ, ਚਾਲੀ ਸਾਲ ਚੰਗਾ ਰਾਜ ਕਮਾ ਗਿਆ ਜੋ, ਚਾਲੀ ਸਾਲ ਚੰਗਾ ਰਾਜ ਕਮਾ ਗਿਆ ਜੋ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ। ਧੰਨਵਾਦ ਕਰਦੇ ਹਾਂ ਸਰਦਾਰ ਗੁਰਚਰਨ ਸਿੰਘ ਜੀ ਬਣਵੈਤ, ਬੜਾ ਸੁਚੱਜਾ ਉਹਨਾਂ ਨੇ ਉਪਰਾਲਾ ਕੀਤਾ। ਅੱਜ ਮੈਂ ਇੱਕ ਮਿੰਟ ਦੀ ਬੇਨਤੀ ਕਰਕੇ ਮੈਂ ਪ੍ਰੋਗਰਾਮ ਦੀ ਸਮਾਪਤੀ ਕਰ ਜਾਣੀ ਹੈ। ਅੱਜ ਰਾਜ ਕਰੇਗਾ ਖਾਲਸਾ ਕਹਿਣ ਦੇ ਉੱਤੇ ਨਾ ਆਪ ਗੁਰੂ ਪਿਆਰ ਵਾਲੇ ਦੂਜਿਆਂ ਦੀਆਂ ਲੱਤਾਂ ਤੇ ਕੰਬਣੀਆਂ ਹੀ ਆ, ਕਈ ਆਪਣਿਆਂ ਦੀਆਂ ਕੰਬ ਜਾਂਦੀਆਂ। ਇੱਕ ਮੈਨੂੰ ਕਹਿੰਦਾ ਵੀ ਸਾਰਾ ਕੁਝ ਵਧੀਆ ਸੀ ਪ੍ਰੋਗਰਾਮਾਂ, ਰਾਜਨੀਤੀ ਵਾਲੀਆਂ ਗੱਲਾਂ ਤੁਸੀਂ ਕਿਉਂ ਕਰਨ ਲੱਗ ਪਏ ਨੇ ਉਹ ਢਾਡੀ? ਮੈਂ ਵੀ ਮੈਂ ਕਿਹਾ ਵੀ ਅਸੀਂ ਜਨਮੇ ਆ ਅਕਾਲ ਤਖਤ ਦੇ ਉੱਤੇ, ਛੇਵੇਂ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਪਹਿਲੇ ਦਿਨ ਹੀ ਢਾਡੀਆਂ ਨੇ ਵਾਰ ਪੜੀ। ਉਹ ਕਹਿੰਦੇ ਸਤਿਗੁਰੂ ਜੀ ਪੱਗ ਤੇਰੀ ਕੀ ਜਹਾਂਗੀਰ ਦੀ, ਜੇ ਅਸੀਂ ਨਹੀਂ ਰਾਜਨੀਤੀ ਵਾਲੀਆਂ ਗੱਲਾਂ ਕਰਾਂਗੇ ਫਿਰ ਹੋਰ ਕੌਣ ਕਰੇਗਾ? ਗੁਰੂ ਪਿਆਰ ਵਾਲਿਓ, ਰਾਜ ਦੀ ਗੱਲ ਕਰਨ ਤੇ ਅੱਜ ਬਗਾਨਿਆਂ ਦੀਆਂ ਛੱਡੋ, ਆਪਣਿਆਂ ਦੀਆਂ ਲੱਤਾਂ ਕੰਬ ਜਾਂਦੀਆਂ ਨੇ। ਪਰ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੱਚਮੁੱਚ ਆਪਣੀ ਵਿਰਾਸਤ ਨੂੰ ਅੱਜ ਸਾਨੂੰ ਚੇਤੇ ਕਰਵਾਇਆ। ਗੁਰਚਰਨ ਸਿੰਘ ਬਣਵੈਤ ਜੀ, ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ, ਪੁਕਾਰ ਫਾਊਂਡੇਸ਼ਨ, ਗੁਰਵਿੰਦਰ ਸਿੰਘ ਸੈਣੀ ਜੀ, ਦਰਸ਼ਨ ਸਿੰਘ ਜੀ ਨਵਾਂ ਸ਼ਹਿਰ, ਮਦਨ ਗੋਪਾਲ ਸੈਣੀ, ਚੌਦਾਂ ਹਜ਼ਾਰੀ ਬੇਦੀ ਦਲ ਖਾਲਸਾ ਦੁਆਬਾ, ਸਰਦਾਰ ਜਸਵਿੰਦਰ ਸਿੰਘ ਜੀ ਕਾਮਾ। ਗੁਰੂ ਪਿਆਰ ਵਾਲਿਓ ਬੜੇ ਨਾਮ ਨੇ, ਕਿਹਦਾ ਕਿਹਦਾ ਨਾਂ ਲਿਆ। ਇੱਥੇ ਹੀ ਮੈਂ ਪ੍ਰੋਗਰਾਮ ਦੀ ਸਮਾਪਤੀ ਕਰਦਾ। ਵਿਸ਼ੇਸ਼ ਤੌਰ ਤੇ ਬਾਬਾ ਸਤਨਾਮ ਸਿੰਘ ਜੀ ਰੋਪੜ ਵਾਲੇ ਸੰਗਤਾਂ ਵਿੱਚ ਸੁਭਾਇਮਾਨ ਨੇ, ਲੰਗਰ ਲੈ ਕੇ ਆਏ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਆਪਣੇ ਰਾਜ ਭਾਗ ਦੇ ਸੁੱਖ ਆਨੰਦ ਵੱਖਰੇ ਹੁੰਦੇ ਆ। ਆਪਣੇ ਰਾਜ ਭਾਗ 'ਚ ਜਾ ਕੇ ਨਾ ਧਰਨੇ ਨਹੀਂ ਲਾਉਣੇ ਪੈਂਦੇ, ਫਿਰ ਸੱਤ ਅੱਠ ਸੌ ਬੰਦਾ ਨਹੀਂ ਮਰਵਾਉਣਾ ਪੈਂਦਾ। ਆਪਣੇ ਰਾਜ ਭਾਗ 'ਚ ਨੌਕਰੀਆਂ ਲੈਣ ਦੇ ਲਈ ਉਹ ਇੱਥੇ ਤੇ ਗੋਰੇ ਆਉਂਦੇ ਰਹੇ ਆ, ਵਿਦੇਸ਼ੀ ਆਉਂਦੇ ਰਹੇ ਆ, ਫਿਰ ਪੱਗਾਂ ਨਹੀਂ ਲਾਉਣੀਆਂ ਪੈਂਦੀਆਂ। ਆ ਬਦਲ ਲੈ ਕੇ ਆਂਦਾ ਸੀ, ਕਹਿੰਦੇ ਨੌਕਰੀਆਂ ਸਾਰਿਆਂ ਨੂੰ ਦੇਵਾਂਗੇ, ਚੁੰਨੀਆਂ ਪਾੜ ਪਾੜ ਭੇਜਦੇ ਆ। ਅੱਜ ਕੋਈ ਟਾਵਰ ਤੇ ਬੈਠਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦੇ ਦਿਓ, ਉਹ ਮੋਰਚਾ ਚੰਡੀਗੜ੍ਹ ਲੱਗਾ, ਕੋਈ ਨਹੀਂ ਸੁਣਵਾਈ ਹੁੰਦੀ। ਕਿਉਂ? ਕਿਉਂਕਿ ਜਿਹੜੇ ਰਾਜ ਭਾਗ ਦੇ ਮਾਲਕ ਉਹ ਕਹਿੰਦੇ ਕਰੀ ਜਾਓ ਇਹ ਕੰਮ, ਸਾਨੂੰ ਕਿਹੜੇ ਕੋਈ ਫਰਕ ਪੈਂਦਾ। ਆਪਣੇ ਰਾਜ ਭਾਗ ਦੇ ਸੁੱਖ ਆਨੰਦ ਵੱਖਰੇ ਹੁੰਦੇ ਆ। ਸਿੱਖੋ ਆਪਣੇ ਰਾਜ ਨੂੰ ਭੁੱਲ ਨਾ ਜਾਇਓ। ਉਹ ਜਿਹੜੇ ਕਹਿੰਦੇ ਸੀ ਦੁਨੀਆ ਨੂੰ ਜਿੱਤ ਲੈਣਾ, ਅਸੀਂ ਉਹ ਹਰਾਏ ਨੇ ਆਪਣੇ ਰਾਜ ਅੰਦਰ। ਜਿੱਤ ਜਿੱਤ ਕੇ ਥਾਵਾਂ ਨੂੰ ਖਾਲਸਾਈ ਝੰਡੇ ਗੱਡੇ, ਬੜੇ ਤਖਤ ਪਲਟਾਏ ਨੇ ਆਪਣੇ ਰਾਜ ਅੰਦਰ। ਕਰਦਾ ਫੈਸਲਾ ਸੀ ਰਾਜਾ ਰਣਜੀਤ ਬਹਿ ਕੇ, ਅਸੀਂ ਵੀ ਹੁਕਮ ਚਲਾਏ ਨੇ ਆਪਣੇ ਰਾਜ ਅੰਦਰ। ਅੱਕਾਂ ਵਾਲੀਆ ਉਹ ਸੋਨੇ ਤੋਂ ਬਣੇ ਲੋਹਾ ਕਦੇ ਕੋਹੇ ਨੂਰ ਹੰਢਾਏ ਨੇ ਆਪਣੇ ਰਾਜ ਅੰਦਰ, ਕਦੇ ਕੋਹੇ ਨੂਰ ਹੰਢਾਏ ਨੇ ਆਪਣੇ ਰਾਜ ਅੰਦਰ। ਆਓ ਗੁਰੂ ਪਿਆਰ ਵਾਲੇ, ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ। ਇੱਕ ਜੈਕਾਰਾ ਲਾਈਏ ਚੜ੍ਹਦੀ ਕਲਾ ਦਾ, ਪਤਾ ਲੱਗ ਜੇ ਵੀ ਅੱਜ ਸਿੱਖ ਬੈਠੇ ਆਪਣੇ ਰਾਜ ਭਾਗ ਨੂੰ ਚੇਤੇ ਕਰ ਰਹੇ ਆ। ਗੁਰੂ ਪਿਆਰ ਵਾਲੇ ਚੜ੍ਹਦੀ ਕਲਾ ਦਾ ਜੈਕਾਰਾ, ਆਵਾਜ਼ ਗਰਜਮੀ ਆਵਾਜ਼ ਵਿੱਚ ਜਵਾਬ ਦੇਣਾ ਆਪ ਜੀਆਂ ਨੇ। ਆਓ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਈਏ, ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ।
ਰਾਜਾ ਵਾਲਿਆ
ਸਤਿਗੁਰੂ ਬਿਰਦ ਬਾਣੇ ਦੀ ਲਾਜ, ਚਿੱਤੋ ਗੁਪਤੋ ਸ਼ਹੀਦ ਸਿੰਘ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਰਬਰ ਅਕਾਲ, ਦੇਗ ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਜਥੇ ਵਿੱਚ ਸਾਥ ਨਿਭਾ ਰਹੇ ਸਨ ਢਾਡੀ ਦਿਲਬਾਗ ਸਿੰਘ ਸਿੱਧੂ ਨਗਰ ਚਮੰਡਾ ਲੁਧਿਆਣੇ ਤੋਂ, ਢਾਡੀ ਵਰਿੰਦਰ ਸਿੰਘ ਕਲੇਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ, ਸਰੰਗੀ ਮਾਸਟਰ ਸਰਦਾਰ ਬਹਾਦਰ ਸਿੰਘ ਜੀ ਭੌਰੀਆ ਨਗਰ ਤਸਿੰਬਲੀ ਨੇੜੇ ਪੰਜੋਖੜਾ ਸਾਹਿਬ ਅੰਬਾਲੇ ਤੋਂ, ਦਾਸ ਗਰਜਾ ਸਿੰਘ ਮਾਣਕਪੁਰ ਸ਼ਰੀਫ ਨਿਊ ਚੰਡੀਗੜ੍ਹ ਵਾਲਾ ਢਾਡੀ ਜਥਾ ਆਪ ਜੀਆਂ ਦੀ ਸੇਵਾ ਵਿੱਚ ਹਾਜ਼ਰ ਸੀ। ਬੋਲਦਿਆਂ ਕੋਲੇ ਕਿੰਨੀਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਜੀ। ਸਟੇਜ ਸੈਕਟਰੀ ਸਾਹਿਬ ਦਾ ਵੀ ਧੰਨਵਾਦ, ਇਹਨਾਂ ਨੇ ਤੇ ਟਾਈਮ ਦਿੱਤਾ। ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ, ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ। ਆਓ ਅਗਲਾ ਪ੍ਰੋਗਰਾਮ ਆਪ ਜੀਆਂ ਨੂੰ ਸਰਵਣ ਕਰਵਾਉਣਗੇ। ਗੱਜ ਵੱਜ ਕੇ ਫਤਿਹ ਦਾ ਸਿਮਰਨ ਕਰ ਲਓ, ਗੱਜ ਕੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।